ਪਤਾ ਨਹੀਂ ਕਿਤਨੇ ਕੁ ਟੋਏ ਪਾੜਦੇ ਆ, ਜੀਰੀ ਹੋ ਜਾਏਗੀ।
ਸੁੱਕਿਆ ਜਾਨੂੰ ਆਉਂ ਬੈਠੀ ਹੈ, ਦੇਖ ਠੀਕ ਬੈਠੀ ਹੈ।
ਡੀਸੀ ਦਾ ਆਇਆ, ਡੀਸੀ ਆਇਆ ਸੀ ਅਮਨ ਰੋਡ ਆਇਆ ਨਹੀਂ ਆਇਆ ਉਹਦੇ ਅਮਨ ਰੋੜੇ ਨਹੀਂ ਬੈਠ ਕੀਤੀ ਹੈ।
ਉਹ ਉਹਨਾਂ ਨਾਲ ਆਏ ਸੀ, ਡੀਪੀਆਰ ਨਾਲ।
ਮੈਸੇਜ ਦੇ ਤੂੰ ਕਿਵੇਂ ਲੇਟ ਪਾਉਂਦੇ ਨੇ।
ਫਿਰ ਉਹਨਾਂ ਨੇ ਬਾਈਟ ਦੇਣੀ ਵੀ ਨਹੀਂ ਸੀ।
ਪੂਰੇ ਟਾਈਮ ਟਾਈਮ ਤੇ ਮੈਸੇਜ ਪਾਉਂਦੇ ਆ।
ਹੂੰ।
ਮੀਂਹ ਆ ਜੀ, ਮੀਂਹ ਬਹੁਤ ਆਇਆ। ਇਹਨੂੰ ਜਿਹੜੇ ਪਿੰਡਾਂ ਮਾ ਨਹੀਂ ਗਿਆ ਕੁਛ ਨੱਦ ਰਿਹਾ ਨੱਦ ਰਿਹਾ। ਰਾਤ ਮੈਂ ਇੱਧਰ ਆਇਆ ਨਾ, ਡੁੱਬੇ ਡੁੱਬੇ ਪੜੇ ਆ। ਮੰਤਰੀ ਵੀ ਜਵਾਬ ਦੇ।
ਡੀ ਸਾਹਿਬ, ਕਿਹੋ ਜਿਹੇ ਹਾਲਾਤ ਨੇ ਜਿਵੇਂ ਗੱਲ ਕੀਤੀ ਜਾਵੇ ਘੱਗਰ ਦੀ, ਜੋ ਫਲੱਡ ਦੇ ਹਾਲਾਤ ਬਣੇ ਸੀ, ਕਿੰਨਾ ਕੁ ਨੁਕਸਾਨ ਹੈ ਤੇ ਹੁਣ ਹਾਲਾਤ?
ਅ, ਫਿਲਹਾਲ ਇੱਦਾਂ ਹੈ ਕਿ ਸਾਡਾ ਨਾ ਜਿਹੜਾ ਅ, ਮੂਨਕ ਸਬ ਡਿਵੀਜ਼ਨ ਹੈ ਅ, ਜ਼ਿਲ੍ਹਾ ਸੰਗਰੂਰ ਦੀ, ਉਹਦੇ ਵਿੱਚੋਂ ਤਕਰੀਬਨ ਚਾਲੀ ਕਿਲੋਮੀਟਰ, ਐਗਜ਼ੈਕਟ ਜੇ ਆਪਾਂ ਕਹੀਏ ਤੇ ਉਨਤਾਲੀ ਪੁਆਇੰਟ ਚਾਰ ਕਿਲੋਮੀਟਰ ਜਿਹੜੀ ਹੈ ਉਹ ਘੱਗਰ ਉੱਥੋਂ ਲੰਘਦੀ ਹੈ। ਤੇ ਫਿਲਹਾਲ ਪਿਛਲੇ ਸੱਤ ਦਿਨਾਂ ਤੋਂ ਇਹ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਗ ਰਹੀ ਹੈ ਤੇ ਸੱਤ ਸੌ ਅਠਤਾਲੀ ਲੈਵਲ ਜਿਹੜਾ ਹੈ ਉਸ ਤੋਂ ਉੱਤੇ ਖਤਰੇ ਦਾ ਨਿਸ਼ਾਨ ਹੈ ਤੇ ਫਿਲਹਾਲ ਜੋ ਦੋ ਵਜੇ ਦੀ ਰਿਪੋਰਟ ਹੈ ਉਹਦੇ ਅਨੁਸਾਰ ਸੱਤ ਸੌ ਪੰਜਾਹ ਪੁਆਇੰਟ ਛੇ ਤੇ ਇਹ ਚੱਲ ਰਹੀ ਹੈ। ਤੇ ਇੱਦਾਂ ਕਿ ਫੋਰਚੂਨੇਟਲੀ ਆਪਾਂ ਲਗਾਤਾਰ ਪਿਛਲੇ ਤਕਰੀਬਨ ਦਸ ਪੰਦਰਾਂ ਦਿਨਾਂ ਤੋਂ ਸਟਰੈਂਥਨਿੰਗ ਜਿਹੜੀ ਹੈ, ਯਾਨੀ ਕਿ ਜਿਹੜੇ ਬੰਨ੍ਹ ਨੇ ਉਹਨਾਂ ਦੀ ਆਪਾਂ ਮਜ਼ਬੂਤੀ ਜਿਹੜੀ ਹੈ ਉਹ ਨਿਰੰਤਰ ਕਰੇ ਜਾ ਰਹੇ ਹਾਂ। ਤੇ ਸਾਡੇ ਜਿਹੜੇ ਡਰੇਨੇਜ ਦੇ ਨੇ, ਮੰਡੀ ਬੋਰਡ ਦੇ ਨੇ, ਪੰਚਾਇਤੀ ਰਾਜ ਦੇ ਨਾਲ ਜਿਹੜੇ ਪਿੰਡਾਂ ਦੇ ਜਿਹੜੇ ਲੋਕ ਨੇ ਉਹ, ਤੇ ਇੱਕ ਆਰਮੀ ਦਾ ਕਾਲਮ ਜਿਹੜਾ ਹੈ ਉਹ ਵੀ ਇਸ ਕਾਰਜ 'ਤੇ ਲੱਗਾ ਹੈ। ਤੇ ਫਿਲਹਾਲ ਕਿਸੇ ਵੀ ਥਾਂ 'ਤੇ ਗੱਗਰ ਜਿਹੜੀ ਘੱਗਰ ਜਿਹੜੀ ਹੈ ਉਹ ਬਰੀਚ ਨਹੀਂ ਹੋਈ।
ਸਰ
ਸੋ ਇਸ ਕਰਕੇ ਫਿਲਹਾਲ ਤੇ ਪੂਰਾ ਬਚਾਅ ਹੈ, ਮਾਲਕ ਦੀ ਮਿਹਰ ਹੈ ਤੇ ਆਪ ਸਾਰਿਆਂ ਦਾ ਸਹਿਯੋਗ ਹੈ।
ਸਰ ਜਿੱਥੇ ਜਿੱਥੇ ਪਾਣੀ ਗਿਆ ਗਾ ਬਾਰਿਸ਼ ਦਾ, ਲੋਕਾਂ ਦਾ ਨੁਕਸਾਨ ਹੋਇਆ ਜਾਂ ਡੰਗਰ ਪਸ਼ੂ ਦੇ ਹਰੇ ਚਾਰੇ ਦੀ ਗੱਲ ਕੀਤੀ ਜਾਵੇ, ਉੱਥੇ ਕਿਹੋ ਜਿਹੇ ਪ੍ਰਬੰਧ ਹੈ ਪ੍ਰਸ਼ਾਸਨ ਵੱਲੋਂ?
ਫਿਲਹਾਲ ਦੇਖੋ ਇੱਦਾਂ ਕਿ ਜਿੱਥੇ ਕਿਤੇ ਵੀ ਕੁਝ ਕੋਠੇ ਡਿੱਗਣ ਦੀ ਜਿਹੜੀ ਹੈ ਜੋ ਕੰਪਲੇਂਟ ਸਾਨੂੰ ਆਈਆਂ ਨੇ, ਹੈ ਨਾ, ਤੇ ਉਹਨਾਂ ਸਾਰਿਆਂ ਦੀ ਅਸੀਂ ਪੜਤਾਲ ਕਰਵਾ ਕੇ ਜੋ ਵੀ ਜਿਹੜਾ ਨੋਰਮਸ ਨੇ, ਜੋ ਵੀ ਨਿਯਮ ਨੇ, ਅਸੀਂ ਉਹਦੇ ਅਨੁਸਾਰ ਜਿਹੜੀ ਕੰਪਨਸੇਸ਼ਨ ਹੈ ਉਹ ਦੇ ਰਹੇ ਹਾਂ। ਤੇ ਇੱਦਾਂ ਕਿ ਜਿਹੜਾ ਪਸ਼ੂ ਦੇ ਚਾਰੇ ਬਾਰੇ ਤੁਸੀਂ ਇੱਦਾਂ ਦੀ ਗੱਲ ਜਿਹੜੀ ਪੁੱਛ ਰਹੇ ਹੋ, ਸੋ ਉਹਦੇ ਸੰਬੰਧੀ ਆਪਾਂ ਆਲਰੇਡੀ ਜਿਹੜਾ ਐਸ ਡੀ ਐਮ ਮੂਨਕ ਤੇ ਜਿਹੜੇ ਡਿਪਟੀ ਡਾਇਰੈਕਟਰ ਜਿਹੜੇ ਸਾਡੇ ਪਸ਼ੂ ਪਾਲਣ ਨੇ, ਐਨੀਮਲ ਹਸਬੈਂਡਰੀ, ਉਹਨਾਂ ਨੂੰ ਪੂਰੀਆਂ ਅਸੀਂ ਹਦਾਇਤਾਂ ਨਾਲ ਜਿਹੜੇ ਬੀ ਡੀ ਓ ਕੰਸਰਨ ਨੇ ਉਹਨਾਂ ਨੂੰ ਦਿੱਤੀਆਂ ਹੋਈਆਂ ਤੇ ਪੂਰਾ ਪੂਰਾ ਜਿਹੜਾ ਯੋਗਦਾਨ ਜਿਹੜਾ ਹੈ ਇੱਕ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਵੱਖ-ਵੱਖ ਮਹਿਕਮਿਆਂ ਨੂੰ ਨਾਲ ਲੈ ਕੇ ਤੇ ਲੋਕਾਂ ਨੂੰ ਨਾਲ ਲੈ ਕੇ ਪ੍ਰਬੰਧ ਜਿਹੜੇ ਨੇ ਕੀਤੇ ਜਾ ਰਹੇ ਨੇ ਤੇ ਫਿਲਹਾਲ ਜਿਹੜੀ ਸਥਿਤੀ ਹੈ ਉਹ ਬਿਲਕੁਲ ਠੀਕ ਹੈ।
ਸਰ, ਘੱਗਰ ਦੀ ਗੱਲ ਕੀਤੀ ਜਾਵੇ, ਉੱਥੇ ਜਿਹੜਾ ਮਕਰੌੜ ਸਾਹਿਬ ਹੈ, ਉੱਥੋਂ ਦੇ ਲੋਕਾਂ ਦੇ ਇਲਜ਼ਾਮ ਸੀਗੇ ਕਿ ਪ੍ਰੋਪਰ ਸਫਾਈ ਨਹੀਂ ਹੋਈ, ਜਿਸ ਕਾਰਨ ਜੋ ਖਤਰੇ ਦਾ ਲੈਵਲ ਹੈ ਪਾਣੀ ਦਾ ਉਹ ਵੱਧ ਰਿਹਾ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ।
ਦੇਖੋ ਵੀਰ, ਇੱਦਾਂ ਹੈ ਕਿ ਘੱਗਰ ਜਿਹੜਾ ਮਕਰੌੜ ਸਾਹਿਬ ਹੈ, ਮੈਂ ਉੱਥੇ ਆਪ ਬਾਈ ਤਰੀਕ ਨੂੰ ਮੈਂ ਜੁਆਇਨ ਕੀਤਾ, ਬਾਈ ਅਗਸਤ ਨੂੰ, ਤੇ ਪਿਛਲੇ ਤਕਰੀਬਨ ਪੰਦਰਾਂ ਦਿਨ ਜਦ ਮੈਂ ਜੁਆਇਨ ਕੀਤਾ ਤੇ ਚਾਰ ਵਾਰੀ ਤੇ ਮੈਂ ਗੇੜਾ ਆਪ ਮਾਰ ਲਿਆ। ਤੇ ਮੈਂ ਤੇ ਆਪਣੇ ਆਉਣ ਤੋਂ ਬਾਅਦ ਜੋ ਅਸੀਂ ਕੰਮ ਚਾਲੂ ਕੀਤੇ ਨੇ ਮਜ਼ਬੂਤੀ ਦਾ ਬੰਨਾਂ ਦੀ, ਸੋ ਉਹ ਕੰਮ ਅਸੀਂ ਚਾਲੂ ਕਰਾ ਰਹੇ ਹਾਂ। ਸੋ ਫਿਲਹਾਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਕੋਈ ਵੀ ਬਰੀਚ ਜਿਹੜਾ ਹੈ, ਕੋਈ ਵੀ ਪਾੜ ਜਿਹੜਾ ਹੈ, ਉਸ ਤੋਂ ਹਜੇ ਫਿਲਹਾਲ ਅਸੀਂ ਬਚੇ ਹਾਂ ਕਿਉਂਕਿ ਸਟਰੈਂਥਨਿੰਗ ਦਾ ਕੰਮ ਲਗਾਤਾਰ ਚੱਲ ਰਿਹਾ। ਸੋ ਲੋਕਾਂ ਦਾ ਪੂਰਨ ਸਹਿਯੋਗ ਹੈ ਤੇ ਜਿਹੜੀ ਤੁਸੀਂ ਉਹ ਗੱਲ ਕਰ ਰਹੇ ਹੋ, ਸੋ ਉਹਦੇ ਬਾਰੇ ਕਿਉਂਕਿ ਮੈਂ ਤੇ ਫਿਲਹਾਲ ਪਹਿਲਾਂ ਮੇਰਾ ਹੈ ਕਿ ਘੱਗਰ ਜਿਹੜੀ ਖਤਰੇ ਦੇ ਨਿਸ਼ਾਨ ਤੋਂ ਉੱਤੇ ਚੱਲ ਰਹੀ ਹੈ, ਬਰੀਚ ਨਾ ਹੋਣ ਦਿੱਤਾ ਜਾਏ।
ਸਰ, ਲੱਗਦਾ ਗਾ ਕਿ ਘੱਗਰ ਦੇ ਜੋ ਹਾਲਾਤ ਨੇ ਸਹੀ ਹੋਣਗੇ, ਕਿਉਂਕਿ ਪਾਣੀ ਲਗਾਤਾਰ ਉਸ 'ਚ ਵੱਧਦਾ ਜਾ ਰਿਹਾ?
ਨਹੀਂ, ਪਾਣੀ ਇੱਦਾਂ ਹੈ ਕਿ ਸਾਡਾ ਜਿਹੜਾ ਪਾਣੀ ਇੱਕ ਤੇ ਭਾਂਗਰਪੁਰ, ਇੱਕ ਤੇ ਉੱਥੋਂ ਆਉਂਦਾ ਤੇ ਦੋ ਛੋਟੀਆਂ ਨਦੀਆਂ ਨੇ ਮਾਰਕੰਡਾ ਤੇ ਟਾਂਗੜੀ, ਜਿਹੜਾ ਪਾਣੀ ਉੱਥੋਂ ਆਉਂਦਾ। ਜਿਹੜਾ ਭਾਂਕਰਪੁਰ ਹੈ ਤੇ ਜੋ ਮੋਹਾਲੀ ਤੋਂ, ਪਟਿਆਲੇ ਤੋਂ ਸਾਨੂੰ ਲੰਘ ਕੇ ਆਉਂਦਾ, ਸੋ ਉਹਦੇ ਵਿੱਚ ਤੇ ਪਾਣੀ ਠੀਕ ਠਾਕ ਹੈ। ਤੇ ਜਿਹੜਾ ਅ, ਟਾਂਗੜੀ ਹੈ ਤੇ ਜਿਹੜਾ ਮਾਰਕੰਡਾ ਹੈ, ਉਹ ਖਤਰੇ ਦੇ ਨਿਸ਼ਾਨ ਤੋਂ ਉੱਤੇ ਨੇ। ਉਹਨਾਂ ਦਾ ਪਾਣੀ ਦੋਹਾਂ ਦਾ ਉਹ ਚੀਕੇ ਆ ਕੇ ਮਿਲਦਾ ਹੈ, ਚੀਕਾ ਬਰਾਜ ਜਿਹੜਾ ਹੈ, ਤੇ ਚੀਕੇ ਤੋਂ ਪਾਣੀ ਜਿਹੜਾ ਹੈ ਫਿਰ then ਸਾਨੂੰ ਤਿੰਨਾਂ ਦਾ ਇਕੱਠਾ, ਭਾਂਗਰਪੁਰ, ਅ, ਟਾਂਗਰੀ ਤੇ ਮਾਰਕੰਡਾ ਦਾ। ਸੋ ਭਾਂਗਰਪੁਰ ਜਿਹੜਾ ਹੈ ਉਹ ਸਾਡਾ ਲੋ ਹੋ ਗਿਆ। ਹੁਣ ਜਿਵੇਂ ਕਿ ਪਿੱਛੇ ਜੇ ਬਰਸਾਤਾਂ ਜਿਹੜੀਆਂ ਨੇ ਉਹ ਨਹੀਂ ਹੋ ਰਹੀਆਂ, ਜਿਹੜਾ ਸਾਡਾ ਕੈਚਮੈਂਟ ਏਰੀਆ ਹੈ, ਸੋ ਉਹਦੇ ਕਰਕੇ ਅ, ਥੋੜ੍ਹੇ ਹਾਲਾਤ ਜਿਹੜੇ ਨੇ, ਮੈਨੂੰ ਆਸ ਹੈ ਕਿ ਅ- ਅਗਲੇ ਚੌਵੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਹਾਲਾਤ ਜਿਹੜੇ ਨੇ ਕਾਫੀ ਬਿਹਤਰ ਹੋ ਜਾਣ।
ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਰ, ਜੋ ਕਿ ਜੇ ਕੋਈ ਸਹਿਮ ਦੇ ਮਾਹੌਲ ਵਿੱਚ?
ਅ, ਦੇਖੋ, ਇੱਦਾਂ ਕਿ ਅਸੀਂ ਅਲਰਟ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ। ਸੋ ਫਿਲਹਾਲ ਕਿਉਂਕਿ ਘੱਗਰ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੱਤ ਦਿਨਾਂ ਤੋਂ ਖਤਰੇ ਦੇ ਨਿਸ਼ਾਨ ਤੋਂ ਉੱਤੇ ਵਗ ਰਹੀ ਹੈ, ਸੋ ਅਲਰਟ ਤੇ ਲੋਕਾਂ ਨੂੰ ਅਸੀਂ ਡੈਫੀਨੇਟਲੀ ਕੀਤਾ ਹੋਇਆ ਹੈ ਐਂਡ ਬਿਲਕੁਲ ਚੁਕੰਨੇ ਹੋ ਕੇ ਰਹਿਣਾ ਬਣਦਾ। ਬਟ ਪ੍ਰਸ਼ਾਸਨ, ਇੰਨਾ ਵਿਸ਼ਵਾਸ ਰੱਖਿਓ ਕਿ ਪ੍ਰਸ਼ਾਸਨ ਜਿਹੜਾ ਹੈ ਅ, ਪੂਰਾ ਤਨਦੇਹੀ ਨਾਲ ਲੱਗਾ ਹੋਇਆ, ਜਿੰਨੇ ਵੀ ਸਾਡੇ ਮਹਿਕਮੇ ਨੇ। ਐਂਡ ਇੱਥੇ ਮੈਂ ਖਾਸ ਤੌਰ ਤੇ ਦੱਸਣਾ ਚਾਹਾਂਗਾ ਕਿ ਜਿਹੜੇ ਘੱਗਰ ਦੇ ਕੰਢੇ ਦੇ ਪਿੰਡ ਨੇ, ਸੋ ਉਹਨਾਂ ਦੇ ਲੋਕਾਂ ਦਾ ਸਹਿਯੋਗ ਜਿਹੜਾ ਹੈ ਸਾਨੂੰ ਬਹੁਤ ਮਿਲ ਰਿਹਾ ਹੈ। ਸੋ ਲੋਕੀ ਆਪ ਹੀ ਇਸ ਕਾਰਜ ਦੇ ਵਿੱਚ ਸਾਡੇ ਨਾਲ ਜਟੇ ਹੋਏ ਨੇ ਤੇ ਪ੍ਰਸ਼ਾਸਨ ਵੱਲੋਂ ਜੋ ਵੀ ਅ, ਜੋ ਮੌਕੇ ਦੀ ਸਥਿਤੀ ਹੋਏਗੀ, ਉਸ ਅਨੁਸਾਰ ਜੋ ਵੀ ਕਰਨਾ ਬਣੇਗਾ ਪ੍ਰਸ਼ਾਸਨ ਵੱਲੋਂ ਕੀਤਾ ਜਾਏਗਾ।